ਭਾਈ ਅੰਮ੍ਰਿਤਪਾਲ ਸਿੰਘ ਮਾਤਾ ਜੀ ਨੂੰ ਕਿਹਾ ਸੀ ਐਸਪੀ ਹਰਪਾਲ ਸਿੰਘ ਨੇ ਕਿ ਤੇਰੇ ਪੁੱਤ ਨੇ ਤੇ ਪੰਜਾਬ 'ਚ ਅੱਗ ਲਾਈ ਹੋਈ ਹੈ।
ਮੈਂ ਤੇ ਇਹਨੂੰ ਮੈਂ ਦੇਖਣਾ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਕੀ ਅੱਗ ਲਾਈ। ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਨਿੱਘਰ ਚੁੱਕੀ ਜਵਾਨੀ ਨੂੰ ਮੋਢਾ ਦੇ ਕੇ ਤਾਂਹ ਚੁੱਕਿਆ, ਨਸ਼ੇ ਛੱਡ ਕੇ ਗੁਰੂ ਵਾਲੇ ਬਣਾਉਣ ਲਈ ਪ੍ਰੇਰਨਾ ਦਿੰਦਾ ਰਿਹਾ ਤੇ ਖਾਲਸਾ ਵਹੀਰ ਕੱਢੀ। ਕੀ ਇਹ ਅੰਮ੍ਰਿਤ ਛਕਾਉਣਾ, ਗੁਰੂ ਵਾਲੇ ਬਣਾਉਣਾ ਤੇ ਨਸ਼ੇ ਛਡਾਉਣਾ ਪੰਜਾਬ 'ਚ ਅੱਗ ਲਾਉਣਾ ਹੁੰਦਾ? ਇਹਨਾਂ ਨੂੰ ਮੈਨੂੰ ਤੇ ਐਂ ਲੱਗਦਾ ADCP ਹਰਪਾਲ ਸਿੰਘ ਦੇ ਕੋਈ ਪਰਸਨਲ ਇੰਟਰਸਟ ਸੀਗੇ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਸ਼ੇ ਦੇ ਖਿਲਾਫ ਆਵਾਜ਼ ਚੁੱਕ ਰਿਹਾ ਸੀਗਾ, ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਆਵਾਜ਼ ਚੁੱਕ ਰਿਹਾ ਸੀ ਤੇ ਨਸ਼ਿਆਂ ਤੋਂ ਜਵਾਨੀ ਨੂੰ ਬਚਾਉਣ ਲਈ ਇੱਕ ਮੂਵਮੈਂਟ ਚਲਾਈ ਗਈ ਸੀ। ਉਹਦੇ ਵਿੱਚ ਮੈਨੂੰ ਲੱਗਦਾ ਭਾਈ ਇਹ ਹਰਪਾਲ ਸਿੰਘ ADCP ਦੇ ਕੋਈ ਆਪਣੇ ਇੰਟਰਸਟ ਆ ਜਿਹੜੇ ਉਹਦੇ ਹਿੱਤਾਂ ਦੇ ਡਾਕਾ ਵੱਜਾ, ਤਾਂ ਜੋ ਇਹਨਾਂ ਪਰਸਨਲ ਹੋ ਕੇ ਇੱਕ ਜਿਹੜੀ ਆ ਸਟੇਟਮੈਂਟ ਪੁਲਿਸ ਅਫਸਰ ਸਟੇਟਮੈਂਟ ਦੀ, ਇਹ ਤੇ ਇੱਕ ਪੋਲੀਟੀਕਲ ਓਪੋਨੈਂਟ ਦੀ ਸਟੇਟਮੈਂਟ ਦੇ ਰਿਹਾ।
ਪਰਿਵਾਰ ਨੇ ਪੈਸਾ ਬੜਾ ਇਕੱਠਾ ਕਰ ਲਿਆ, ਕਹਿੰਦੇ ਰੱਜੇ ਨਹੀਂ ਅਜੇ ਤੱਕ, ਪੈਸਾ ਇੰਨਾ ਇਕੱਠਾ ਹੋ ਗਿਆ। ਉਹ ਮਾਤਾ ਜੀ ਆਹਮੋ ਸਾਹਮਣੇ ਗੱਲਾਂ ਬਾਤਾਂ ਸੀ, ਮੀਡੀਆ ਉੱਥੇ ਸੀ, ਅਸੀਂ ਉੱਥੇ ਸੀ।
ਇਹ ADCP ਇਹ ਦੱਸੇ, ਇਹ ਸਟੇਟਮੈਂਟ ਉਹਨੇ ਐਜ਼ ਅ ਪੁਲਿਸ ਅਫਸਰ ਦਿੱਤੀ ਹੈ।
ਤੁਹਾਨੂੰ ਕੀ ਲੱਗਦਾ, ਕਿਉਂਕਿ ਪੁਲਿਸ ਅਫਸਰ ਸੀ ਉਸ ਟਾਈਮ ਦੇ ਉੱਤੇ?
ਹਾਂ, ਪੁਲਿਸ ਅਫਸਰ ਹੀ ਤੇ ਬਟ ਸਟੇਟਮੈਂਟ ਜਿਹੜਾ ਉਹ ਦੇ ਰਿਹਾ, ਉਹ ਇੱਕ ਪੋਲੀਟੀਕਲ ਪਾਰਟੀ ਦਾ ਐਕਟਿਵਿਸਟ ਹੋ ਕੇ ਦੇ ਰਿਹਾ। ਕਿ ਇਹ ਸਟੇਟਮੈਂਟ ਦੇਣੀ ਉਹਨੂੰ ਬਣਦੀ ਸੀ? ਇੱਕ ਪ੍ਰੋਟੋਕੋਲ ਆ ਮੈਂਬਰ ਪਾਰਲੀਮੈਂਟ ਦਾ, ਉਹਦੀ ਫੈਮਿਲੀ ਦਾ, ਇਹਨੇ ਬ੍ਰੇਕ ਕੀਤਾ। ਇਹ ਮੈਨੂੰ ਲੱਗਦਾ ਇਹਨੂੰ ਕਿਵੇਂ ਪਤਾ ਲੱਗਾ ਪੈਸਾ? ਜੇ ਕੋਈ ਪੈਸਾ ਇਕੱਠਾ ਕੀਤਾ, ਤੁਸੀਂ ਕਾਰਵਾਈ ਕਰੋ।